ਹਾਂ ਜੀ ਭੱਠਲ ਸਾਹਿਬ, ਕੀ ਸੋਚੀ ਜਾਂਦੇ ਹੋ ਬੈਠੇ?
ਉਹ ਮੈਂ ਕੀ ਸੋਚਦਾ, ਮੈਂ ਤਾਂ ਐ ਸੋਚਦਾ ਵੀ ਐਤਕੀ ਝਾੜੂ ਵਾਲਿਆਂ ਦਾ ਕੀ ਬਣੂਗਾ।
ਅੱਛਾ, ਉਹ ਕਿਵੇਂ?
ਉਹ ਐਤਕੀ ਤਾਂ ਖੈਰੇ ਜੱਟ ਦੀ ਬੱਲੇ ਬੱਲੇ ਆ। ਐਤਕੀ ਉਹਨੇ ਲਵਾ ਦੂ ਝਾੜੂ ਵਾਲਿਆਂ ਦੀ ਗੋਡੀ। ਸਾਰਾ ਸੰਗਰੂਰ ਏਰੀਆ ਪਹਿਲਾਂ ਭਗਵੰਤ ਨੂੰ ਉਹ ਕਰਦਾ ਸੀਗਾ, ਹੁਣ ਤਾਂ ਖਹਿਰਾ ਖਹਿਰਾ ਕਰਦਾ ਹੈ ਸੰਗਰੂਰ ਏਰੀਆ। ਕਹਿੰਦਾ ਇਹ ਖਹਿਰੇ ਵਰਗਾ ਕੋਈ ਬੰਦਾ ਹੀ ਨਹੀਂ ਹੈਗਾ ਦੁਨੀਆ ਤੇ, ਹੈ ਵੀ ਹੈ ਨਹੀਂ। ਜਿੱਥੇ ਅੜਦਾ ਐਨ ਜਮਾ ਫਾਨੇ ਵਾਂਗੂ ਠੁੱਕ ਜਾਂਦਾ, ਨਾ ਮੁੜ ਕੇ ਉੱਧਰ ਹੋਵੇ ਨਾ ਉੱਧਰ ਹੋਵੇ। ਸੱਚ ਹੱਕ ਦੀ ਲੜਾਈ ਤੇ ਲੜਦਾ ਖਹਿਰਾ, ਝੂਠ ਤੇ ਨਹੀਂ ਲੜਦਾ ਉਹ। ਜਿਹੜਾ ਸੱਚਾ ਬੰਦਾ ਹੁੰਦਾ ਨਾ, ਉਹਦੀਆਂ ਗੱਲਾਂ ਚੁੱਭਦੀਆਂ ਰਹਿੰਦੀਆਂ ਨੇ ਸਾਰੇ ਇਹਨਾਂ ਨੂੰ, ਸਾਰੇ ਲੀਡਰਾਂ ਨੂੰ ਚੁੱਭਦੀਆਂ ਨੇ ਵੀ ਇਹ ਉਹ ਕਿਉਂ ਕਰਦਾ। ਨਹੀਂ ਨਹੀਂ ਕਰਦੇ 2, 2.5, 3 ਲੱਖ ਵੋਟ ਤੇ ਜਿੱਤੂਗਾ ਖਹਿਰਾ।
ਬਾਕੀ ਨਿਬੇੜ ਤੇ?
ਸਭ ਨਿਬੇੜ ਤੇ, ਬਾਕੀ ਸਭ ਟੱਕਰ ਤੀ ਲੱਲੀ ਛੱਲੀ।
ਇਹੀ ਨਾਰਾ ਚੱਲੂ, ਹੱਕ ਸੱਚ ਤੇ
ਹੱਕ ਸੱਚ ਦਾ, ਹੱਕ ਸੱਚ ਦਾ ਨਾਰਾ ਜੀ। ਬੰਦਾ ਹੀ ਨਹੀਂ ਹੈਗਾ ਇਹਦੇ ਵਰਗਾ ਯਾਰ ਕੋਈ ਦੁਨੀਆ ਤੇ।
ਨਾਲੇ ਲੋਕ ਕਹਿੰਦੇ ਬਾਹਰੋਂ ਆਇਆ।
ਬਾਹਰੋਂ ਲੈ, ਬਾਹਰੋਂ ਬੰਦਾ ਵਧੀਆ ਹੋਣਾ ਚਾਹੀਦਾ, ਬਾਹਰੋਂ ਵਾਲਾ ਕੀ ਹੁੰਦਾ ਹੁੰਦਾ?
ਉਰੇ ਨੇ ਕੀ ਕਰਤਾ ਕਦੇ?
ਉਰੇ ਵਾਲਿਆਂ ਨੇ ਦੱਸ ਕੀ ਭੈਣ ਦੀ ਕੀ ਲਿਆਤਾ ਦੱਸੋ। ਉਰੇ ਵਾਲੇ ਤਾਂ ਲੁੱਟ ਕੇ ਲੈ ਗਏ ਸੌ ਕਦੀ।
ਨਾਲੇ ਮੁੱਖ ਮੰਤਰੀ ਆਪਣਾ ਦੀ।
ਹਾਂ, ਜਿਹੜਾ ਇਹ ਕਹਿੰਦਾ ਹੁੰਦਾ ਮੈਂ PUNJAB ਬਾਰੇ ਐਂ ਕਰੂੰਗਾ, ਸੋਚਿਆ ਤਾਂ ਐਂ ਸੀ ਵੀ ਗਵਾਂਢੀ ਐ ਵੀ ਕੁਛ ਚੰਗਾ ਕਰੂਗਾ, ਇਹ ਤਾਂ ਉਹਨਾਂ ਨੂੰ ਵੀ ਨਿਕੰਮਾ ਨਿਕਲ ਗਿਆ। ਇਹ ਤਾਂ ਸਾਰਾ ਕੁਛ ਹੀ ਉਹ ਕਰ ਗਿਆ। ਐਂ ਤੀ ਵੀ ਚੱਲ ਆਪਣਾ ਭਾਈ ਐ ਯਾਰ, ਵੀ ਕੁਛ ਆਪਣੇ ਜ਼ਿਮੀਂਦਾਰਾਂ ਖਾਤਰ ਸੋਚੂਗਾ, ਕੋਈ ਮਾੜੀ ਮੋਟੀ ਗੱਲ ਉਹ ਲਿਆਊਗਾ, ਕੋਈ ਹਰੀ ਕ੍ਰਾਂਤੀ। ਪਰ ਹਰੀ ਕ੍ਰਾਂਤੀ ਕਿਹੜੀ, ਇਹਨੇ ਤਾਂ ਉਹਦਾ ਕਹਿਣਾ ਦੂਜੀ ਸੋਕਾ ਕ੍ਰਾਂਤੀ ਲਿਆਤੀ, ਮਾਰੂ ਸੋਕਾ ਪਾਤਾ ਇਹਨੇ ਤਾਂ।
ਸੰਗਰੂਰ ਵਾਲੇ ਵਿਚਾਰੇ।
ਹਾਂ, ਜਮਾਂ ਖਤਮ ਕਰਤੇ ਜੀ, ਖਤਮ।
ਹੁਣ ਫਿਰ ਖਹਿਰਾ ਹੀ ਚੱਲੂ।
ਖਹਿਰਾ, ਖਹਿਰਾ ਲਿਆਊਗਾ ਹਰੀ ਕ੍ਰਾਂਤੀ। ਵੋਟ ਹੀ ਖਹਿਰੇ ਨੂੰ ਪਾਵਾਂਗੇ।
ਕਰਾ ਦਿਓ ਬੱਲੇ ਬੱਲੇ ਫਿਰ।
ਖਹਿਰੇ ਵਰਗਾ ਬੰਦਾ ਹੀ ਨਹੀਂ ਹੈਗਾ। ਸਭ ਹਰੇਕ ਕਹਿੰਦਾ, ਜਿੱਥੇ ਮੈਂ ਕੋਈ ਮਸ਼ੀਨ ਲੈ ਕੇ ਵਗ ਜਾਂਦਾ ਤੂੜੀ ਵਾਲੀ, ਅਗਲਾ ਕਹਿੰਦਾ ਯਾਰ ਖਹਿਰੇ ਤੋਂ ਬਿਨਾਂ ਵੋਟ ਹੀ ਨਹੀਂ ਕਿਸੇ ਨੂੰ ਪਾਉਂਦੇ। ਸੰਗਰੂਰ ਏਰੀਆ ਤਾਂ ਐਨ ਤੁਲ ਗਿਆ ਤੱਕੜੀ ਵਾਂਗੂ, ਜਿਵੇਂ ਬਾਬੇ ਗੁਰੂ ਨਾਨਕ ਦੀ ਤੱਕੜੀ ਨਹੀਂ ਹੁੰਦੀ, 13 13 ਤੋਲਦੀ ਆ, ਉਹ ਕੰਮ ਹੈ।